ਤੇ ਜਿੰਨੇ ਵੀ ਸਾਡੇ ਦੋਸਤ ਮਿੱਤਰ, ਸਾਡੇ ਭੈਣ ਜੀ, ਮੇਰੀ ਘਰ ਵਾਲੀ ਨੂੰ ਛੱਡ ਕੇ ਸਾਰੀਆਂ ਮੇਰੀਆਂ ਭੈਣਾਂ, ਉਹ ਸਾਰਿਆਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ।
ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਣ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਭੈਣ ਬਣ ਚੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਬੋਲ ਮਿੱਟੀ ਦੇ ਬਾਵਿਆ' ਨਾਟਕ ਬਲਵਿੰਦਰ ਸਿੰਘ ਦੀ ਟੀਮ ਵੱਲੋਂ ਮਾਲਵਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਧੂਰੀ ਵਿਖੇ ਖੇਡਿਆ ਗਿਆ। ਇਸ ਮੌਕੇ ਤੇ ਜਗਸੀਰ ਸਿੰਘ ਜੱਗੀ ਢੀਂਡਸਾ ਐਮ ਡੀ, ਦੱਦਾ ਐਜ, ਜਤਿੰਦਰ ਸਿੰਘ ਸੋਨੀ ਮੰਡੇਰ, ਨਛੱਤਰ ਛੱਤਾ ਦੀ ਬੇਟੀ ਹਰਮਨ ਛੱਤਾ, ਧੂਰੀ ਪਿੰਡ ਦੇ ਸਰਪੰਚ ਅਮਨਦੀਪ ਸਿੰਘ, ਹੋਰਨਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਉੱਘੇ ਪੰਜਾਬੀ ਗਾਇਕ ਦਲਜੀਤ ਦਲੇਰੀਆਂ ਅਤੇ ਹਰਮਨ ਛੱਤਾ ਨੇ ਗੀਤ ਗਾ ਕੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਤੇ ਬੋਲ ਮਿੱਟੀ ਦੇ ਬਾਵਿਆ' ਨਾਟਕ ਦੇ ਮੁੱਖ ਕਲਾਕਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਇਹ ਨਾਟਕ ਪੂਰੇ ਪੰਜਾਬ ਵਿੱਚ ਖੇਡੇ ਜਾਣਗੇ। ਵਿਸ਼ੇਸ਼ ਰਿਪੋਰਟ ਸੁਖਵਿੰਦਰ ਪਲਾਹਾ, ਧੂਰੀ।
ਬੁਰੀ ਐ, ਨੈਣਾਂ ਦੀ ਮਾਰ ਬੁਰੀ ਐ, ਯਾਰਾਂ ਵਿੱਚ ਫੁੱਟ ਪਵਾਉਂਦੀ ਘੱਗਰੇ ਦੀ ਲਾਉਣ ਕਦੇ, ਮਰਦਾਂ ਨੂੰ ਵੱਜਿਆ ਤਾਨਾ ਦਿੰਦਾ ਨਾ ਸੌਣ ਕਦੇ, ਜੇ ਸੌਣ ਕਦੇ, ਮਰਦਾਂ ਨੂੰ ਵੱਜਿਆ ਤਾਨਾ। ਘਰ ਦੇ ਵਿੱਚ ਫੁੱਟ ਬੁਰੀ ਐ, ਪੁਲਿਸ ਦੀ ਕੁੱਟ ਬੁਰੀ ਐ, ਘਰ ਦੇ ਵਿੱਚ ਫੁੱਟ ਬੁਰੀ ਐ, ਪੁਲਿਸ ਦੀ ਕੁੱਟ ਬੁਰੀ ਐ, ਹੱਡ ਦੁਖਦੇ ਜਦੋਂ ਬੁਰੇ ਦੀ ਵਗਦੀ ਐ ਪੌਣ ਕਦੇ, ਮਰਦਾਂ ਨੂੰ ਵੱਜਿਆ ਤਾਨਾ ਦਿੰਦਾ ਨਾ ਸੌਣ ਕਦੇ। ਵੈਰੀ ਨਾ ਉੱਕਾ ਛੱਡੀਏ, ਜਿਉਂਦਾ ਨਾ ਸੁੱਕਾ ਛੱਡੀਏ, ਵੈਰੀ ਨਾ ਉੱਕਾ ਛੱਡੀਏ, ਜਿਉਂਦਾ ਨਾ ਸੁੱਕਾ ਛੱਡੀਏ, ਗਰਦਨ ਤੇ ਧਰ ਕੇ ਗੋਡਾ ਕਸੀਏ ਜਦ ਦੌਣ ਕਦੇ, ਮਰਦਾਂ ਨੂੰ ਵੱਜਿਆ ਤਾਨਾ ਦਿੰਦਾ ਨਾ ਸੌਣ ਕਦੇ, ਮਰਦਾਂ ਨੂੰ ਵੱਜਿਆ ਤਾਨਾ ਦਿੰਦਾ ਨਾ ਸੌਣ ਕਦੇ, ਮਰਦਾਂ ਨੂੰ ਵੱਜਿਆ ਤਾਨਾ। ਲਿਖਦਾ ਗਰੇਵਾਲ ਖੰਨੇ ਦਾ, ਮਾਣ ਹੈ ਬੰਨੇ ਚੰਨੇ ਦਾ, ਲਿਖਦਾ ਗਰੇਵਾਲ ਖੰਨੇ ਦਾ, ਮਾਣ ਹੈ ਬੰਨੇ ਚੰਨੇ ਦਾ, ਸੱਚੀ ਗੱਲ ਮੂੰਹ ਤੇ ਆਖੇ ਝੁਕਦੀ ਨਾ ਧੌਣ ਕਦੇ, ਮਰਦਾਂ ਨੂੰ ਵੱਜਿਆ ਤਾਨਾ ਦਿੰਦਾ ਨਾ ਸੌਣ ਕਦੇ, ਮਰਦਾਂ ਨੂੰ ਵੱਜਿਆ ਤਾਨਾ ਦਿੰਦਾ ਨਾ ਸੌਣ ਕਦੇ, ਮਰਦਾਂ ਨੂੰ ਵੱਜਿਆ ਤਾਨਾ।
ਬਹੁਤ ਬਹੁਤ ਸ਼ੁਕਰੀਆ।
ਸੱਤਾ ਜੀ ਨੂੰ ਕਿ ਉਹ ਆਪਣੀ ਹਾਜ਼ਰੀ ਆਪਣੇ ਬੋਲਾਂ ਰਾਹੀਂ ਲਗਵਾਉਣ। ਉਹਨਾਂ ਦਾ ਅਸੀਂ ਸਨਮਾਨ ਵੀ ਕਰਨਾ ਅੱਜ, ਕਿਉਂਕਿ ਇਹ ਉਹ ਧਰਤੀ ਹੈ ਭੈਣ ਜੀ ਜਿੱਥੇ ਬਹੁਤ ਵੱਡੀਆਂ ਵੱਡੀਆਂ ਕਲਮਾਂ, ਬਹੁਤ ਵੱਡੇ ਵੱਡੇ ਨਾਮ ਇਸ ਧਰਤੀ ਤੇ ਆ ਕੇ ਗਏ ਨੇ ਤੇ ਅੱਜ ਇੱਕ ਹੋਰ ਵੱਡਾ ਅਧਿਆਇ ਇਸ ਜਿਹੜਾ ਸਮੁੱਚਾ ਜਿਹੜਾ ਇਤਿਹਾਸਕ ਵਰਤਾਰਾ ਉਹਦੇ ਵਿੱਚ ਜੁੜ ਗਿਆ ਕਿ ਹਰਮਨ ਸੱਤਾ ਖਾਲਸਾ ਸਕੂਲ ਦੀ ਧਰਤੀ।
ਫਾਦਰ ਸਾਹਿਬ ਨੂੰ ਤੁਸੀਂ ਦਿਲਾਂ 'ਚ ਜਿੰਦਾ ਰੱਖਿਆ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਆਪਣੇ ਫਾਦਰ ਸਾਹਿਬ ਦਾ ਗੀਤ ਜਿਹੜਾ ਦਿਲਾਂ ਤੇ ਤੁਹਾਡੇ ਅੱਜ ਵੀ ਰਾਜ ਕਰ ਰਿਹਾ, ਉਹਦੀਆਂ ਚੰਦ ਲਾਈਨਾਂ ਤੁਹਾਡੀ ਨਜ਼ਰ ਕਰਨ ਜਾ ਰਹੀ ਹਾਂ। ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਯੁੱਗ ਹੋਵੇ, ਸਾਡਾ ਸਾਵਣ ਵੱਖਰਾ ਤੇ ਜਿਹੜਾ ਅੱਥਰੂ ਵਹਿਣ ਬਣ ਚੋਵੇ।
ਪਾਸੇ ਅੱਗ ਲੱਗੀ ਹੋਈ ਹੈ। ਉੱਥੇ ਮੇਰੀ ਮਾਂ ਹੈ, ਮੇਰਾ ਭਰਾ ਵੀ ਹੈ। ਵੇ ਪੁੱਤ, ਵੇ ਪੁੱਤ, ਬਚਾਓ, ਬਚਾਓ, ਬਚਾਓ ਵੇ, ਬਚਾਓ! ਬਸਤੀ 'ਚ ਚਾਰੇ ਪਾਸੇ ਅੱਗ ਲੱਗੀ ਹੋਈ ਹੈ।
ਬੰਦ ਕਰ, ਇੱਥੇ ਕੁਝ ਨਹੀਂ ਹੈਗਾ। ਦੇਖ, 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 ਮੈਂ ਬਹੁਤ ਪਰੇਸ਼ਾਨ ਚੱਲ ਰਿਹਾ। ਮੇਰੇ ਹੱਥ 'ਚ ਖੰਜਰ ਹੈ, ਮੈਂ ਕੁਝ ਵੀ ਕਰ ਸਕਦਾ।
ਆਹੋ, ਤਲਵਾਰਾਂ ਹਵਾ 'ਚ ਲਹਿਰਾਉਂਦੀਆਂ, ਖੂਨ ਨਾਲ ਲੱਥਪੱਥ ਨੰਗੀਆਂ ਤਲਵਾਰਾਂ, ਨੰਗੀਆਂ ਤਲਵਾਰਾਂ।
ਕੀ ਹੋਇਆ ਤੈਨੂੰ?
ਉੱਠ, ਬੋਲ ਕੁਛ। ਨਹੀਂ, ਤੂੰ ਐ ਨਹੀਂ ਜਾ ਸਕਦਾ। ਬੋਲ।
ਕਿਉਂ ਕਹਿ ਗਿਣ ਰਹੀ ਹੈ?
ਤੂੰ ਕਿਹਾ ਸੀ ਨਾ
ਕਿਆ ਗਿਣ ਰਹੀ ਹੈ?
ਉਹਦੇ ਘਰ ਵਾਲਾ ਮਰ
ਆਪਾਂ ਇਹਨਾਂ ਕੱਚਿਆਂ ਕੱਚਿਆਂ ਰਾਹਾਂ ਤੇ ਹੱਥਾਂ 'ਚ ਹੱਥ ਪਾ ਕੇ ਨੰਗੇ ਪੈਰੀਂ ਤੁਰਿਆ ਕਰਾਂਗੇ। ਅਜੇ ਤਾਂ ਮੈਂ ਤੇਰੇ ਨਾਲ ਬੜਾ ਲੰਬਾ ਸਫ਼ਰ ਤੈਅ ਕਰਨਾ ਹੈ। ਤੂੰ ਮੈਨੂੰ ਇਕੱਲਿਆ ਛੱਡ ਕੇ ਨਹੀਂ ਜਾ ਸਕਦਾ।
ਇੱਥੇ ਕੋਈ ਨਹੀਂ ਹੈਗਾ।
ਉੱਠ।
ਇੱਥੇ ਕੋਈ ਨਹੀਂ ਹੈਗਾ।
ਤੈਨੂੰ ਯਾਦ ਹੈ, ਤੂੰ ਕਹਿੰਦਾ ਹੁੰਦਾ ਸੀ ਆਪਾਂ ਇਹਨਾਂ ਦੀਵਾਰਾਂ 'ਚ ਕੈਦ ਨਹੀਂ ਰਹਿਣਾ, ਆਪਾਂ ਤਾਂ ਖੁੱਲੇ ਆਸਮਾਨ 'ਚ ਉੱਡਿਆ ਕਰਾਂਗੇ। ਮੈਂ ਤੇਰੇ ਨਾਲ ਹੀ ਉੱਡਣਾ।
ਇੱਥੇ ਕੋਈ ਨਹੀਂ ਹੈਗਾ।
ਉੱਠ। ਤੂੰ ਮੈਨੂੰ ਇਕੱਲੇ ਛੱਡ ਕੇ ਨਹੀਂ ਜਾ ਸਕਦਾ। ਬੋਲ।
ਇੱਥੇ ਕੋਈ ਨਹੀਂ ਹੈਗਾ। ਇੱਥੇ ਕੋਈ ਨਹੀਂ ਹੈਗਾ, ਦੇਖ।
ਤੂੰ ਮਾਰਤਾ ਇਹਨੂੰ?
ਮੈਂ ਕਿਸੇ ਨੂੰ ਨਹੀਂ ਮਾਰਿਆ।
ਤੂੰ ਕਿਉਂ ਕਤਲ ਕੀਤਾ ਇਹਦਾ?
ਇੱਥੇ ਕੋਈ ਨਹੀਂ ਮਰਿਆ, ਦੇਖ, ਇੱਥੇ ਕੋਈ ਕਤਲ ਨਹੀਂ ਹੋਇਆ।
ਤੂੰ ਕਿਉਂ ਕਤਲ ਕੀਤਾ ਇਹਦਾ?
ਨਹੀਂ, ਮੈਂ ਕਤਲ ਨਹੀਂ ਕੀਤਾ। ਤੂੰ ਪਾਗਲ ਹੋ ਗਈ ਹੈ, ਪਾਗਲ ਹੋ ਗਈ ਹੈ ਤੂੰ, ਪਾਗਲ ਹੋ ਗਈ ਹੈ ਤੂੰ।
ਨਹੀਂ, ਪਾਗਲ ਹੋ ਗਏ ਨੇ ਉਹ ਲੋਕ ਜਿਨ੍ਹਾਂ ਨੇ ਮੇਰੇ ਪਿਆਰ ਦਾ ਮੇਰੀਆਂ ਅੱਖਾਂ ਦੇ ਸਾਹਮਣੇ ਕਤਲ ਕਰ ਦਿੱਤਾ, ਬਸ ਇਸ ਲਈ ਕਿ ਉਹਦਾ ਧਰਮ ਵੱਖਰਾ ਸੀ, ਮੇਰਾ ਵੱਖਰਾ, ਉਹਦੀ ਜਾਤ ਹੋਰ ਸੀ ਤੇ ਮੇਰੀ ਹੋਰ। ਪਾਗਲ ਹੋ ਗਏ ਨੇ ਉਹ ਲੋਕ ਜਿਨ੍ਹਾਂ ਨੇ ਬਾਗ ਬਰਬਾਦ ਕਰ ਦਿੱਤੇ, ਜਿਨ੍ਹਾਂ ਨੇ ਜੀਭਾਂ ਕਟਵਾ ਦਿੱਤੀਆਂ। ਜਾਂ ਫਿਰ ਪਾਗਲ ਹੋ ਗਿਆ ਤੂੰ, ਜਿਸ ਨੂੰ ਪਿਆਰ ਕੀਤਾ ਉਸੇ ਨੂੰ ਬਰਬਾਦ ਕਰਨਾ ਚਾਹੁੰਦਾ ਹੈ। ਤੂੰ ਜਾਣਨਾ ਚਾਹੁੰਦਾ ਸੀ ਨਾ ਅਸੀਂ ਲੋਕ ਕੌਣ ਆ? ਇਹ ਉਹੀ ਹੈ ਜਿਸ ਨੇ ਆਪਣੀ ਮਰਜ਼ੀ ਦਾ ਗੀਤ ਗਾਇਆ ਸੀ ਤੇ ਉਸੇ ਬਾਗ ਦੇ ਬਸ਼ਿੰਦੇ ਨੇ ਜਿਨ੍ਹਾਂ ਨੇ ਸ਼ਹਿਰ ਦੀ ਅੱਖ 'ਚ ਅੱਖ ਪਾ ਕੇ ਸਵਾਲ ਕੀਤਾ ਸੀ। ਸਾਡੇ ਹੱਥਾਂ 'ਚ ਵੀ ਖੰਜਰ ਹੋ ਸਕਦਾ ਸੀ।
ਲਾਉਣੀਆਂ ਮੈਂ ਕਾਲੀਆਂ ਵੇ ਪੱਤਾਂ ਵਾਲੀਆਂ ਵੇ ਮੇਰਾ ਪਤਲਾ ਮਾਹੀ ਵੇ ਤਾਂ ਲਾਉਣੀਆਂ ਸ਼ਤੂਤ।
ਜੀ ਸੋਹੀ।
ਸੋਹੀ ਜੀ, ਤੁਸੀਂ ਬੋਲ ਮਿੱਟੀ ਦੇ ਬਾਵਿਆ 'ਚ ਕਿਹੜਾ ਕਰੈਕਟਰ ਪਲੇ ਕਰ ਰਹੇ ਹੋ?
ਮੈਂ ਇੱਕ ਇਹੋ ਜਿਹੇ ਕਿਰਦਾਰ ਨਿਭਾ ਰਿਹਾ ਜੀ, ਜਿਹਦਾ ਮਤਲਬ ਕਿ ਉਸ ਕਬੀਲੇ ਦੇ ਵਿੱਚ ਜਿਹੜਾ ਕਬੀਲਾ ਪਿਆਰ ਵੰਡਦਾ, ਲੋਕਾਂ ਨਾਲ ਰਲ ਮਿਲ ਕੇ ਰਹਿੰਦਾ, ਉਹਦੇ ਵਿੱਚ ਇੱਕ ਗਾਇਕ ਆ, ਸਿੰਗਰ ਆ, ਜਿਹੜਾ ਗੀਤ ਗਾਉਂਦਾ ਗਾ ਅਤੇ ਉਹ ਗਾਉਂਦਾ ਤਾਂ ਉਹ ਮਤਲਬ ਇੰਨੇ ਆਰਾਮ ਨਾਲ, ਇੰਨੇ ਪਿਆਰ ਨਾਲ ਗਾਉਂਦਾ ਕਿ ਪੰਛੀ ਝੂਮ ਉੱਠਦੇ ਨੇ, ਲੋਕ ਇਕੱਠੇ ਹੁੰਦੇ ਨੇ, ਪਿਆਰ ਨਾਲ ਸੁਣਦੇ ਨੇ ਉਹਦੀ ਆਵਾਜ਼ ਨੂੰ। ਤਾਂ ਇੱਕ ਕਬੀਲੇ ਦਾ ਜਿਹੜਾ ਮੁਖੀਆ ਹੈ ਜਾਂ ਕਬੀਲੇ ਦਾ ਪ੍ਰਧਾਨ ਜਾਂ ਚੌਧਰੀ, ਉਹ ਕਹਿੰਦਾ, ਤੁਸੀਂ ਕਿਹੜੇ ਗੀਤ ਗਾਈ ਜਾਂਦੇ ਹੋ? ਤੁਸੀਂ ਮੇਰਾ ਜਿਹੜਾ ਗੀਤ ਆ, ਜਿਹੜਾ ਮੈਂ ਕਹੂੰਗਾ, ਤੁਸੀਂ ਉਹ ਗੀਤ ਗਾਓ, ਤੁਸੀਂ ਆਪਣੀ ਮਨਮਰਜ਼ੀ ਦਾ ਗੀਤ ਨਹੀਂ ਗਾਉਣਾ, ਜਿਹੜਾ ਗੀਤ ਮੈਂ ਕਹਿ ਰਿਹਾ ਵੀ ਉਹ ਗਾਓ। ਜੇ ਕੋਈ ਆਪਣੀ ਮਨਮਰਜ਼ੀ ਦਾ ਗੀਤ ਗਾਉਣ ਦੀ ਕੋਸ਼ਿਸ਼ ਕਰੂਗਾ, ਉਹਦੀ ਜੀਭ ਕਟਵਾ ਦਿੱਤੀ ਜਾਊ। ਪਰ ਉਹ ਬੰਦਾ ਉਹ ਲੋਕਾਂ ਨੂੰ ਕਹਿੰਦਾ ਵੀ ਨਹੀਂ, ਜਦੋਂ ਪੰਛੀ, ਪੇੜ ਪੌਦੇ ਸਾਰੇ ਆਪਣਾ ਗੀਤ ਗਾਉਂਦੇ ਨੇ, ਆਪਣੀ ਰੂਹ ਦਾ ਗੀਤ ਗਾਉਂਦੇ ਨੇ, ਤਾਂ ਸਾਨੂੰ ਵੀ ਆਪਣਾ ਗੀਤ ਗਾਉਣਾ ਚਾਹੀਦਾ, ਆਪਣੀ ਮਰਜ਼ੀ ਦਾ ਗੀਤ ਗਾਉਣਾ ਚਾਹੀਦਾ। ਉਹ ਕੋਸ਼ਿਸ਼ ਕਰਦਾ, ਗਾਉਂਦਾ, ਪਰ ਉਹਦੇ ਨਾਲ ਉਹ ਮੁਖੀਆ ਆਉਂਦਾ ਅਤੇ ਉਹਦੇ ਬੰਦੇ ਆਉਂਦੇ ਨੇ ਅਤੇ ਉਹਦੀ ਜੀਭ ਕੱਟ ਦਿੱਤੀ ਜਾਂਦੀ ਹੈ। ਪਰ ਉਹ ਬਾਅਦ 'ਚ ਵੀ ਜ਼ਿੰਦਗੀ ਨੂੰ ਪਿਆਰ ਨਾਲ ਲੈਂਦਾ, ਜ਼ਿੰਦਗੀ ਨੂੰ ਨਫ਼ਰਤ ਨਾਲ ਜਾਂ ਜ਼ਿੰਦਗੀ ਨੂੰ ਮਤਲਬ ਕਿ ਵੈਰ ਵਿਰੋਧ ਨਾਲ ਨਹੀਂ ਲੈਂਦਾ। ਉਹ ਫਿਰ ਵੀ ਚਾਹੁੰਦਾ ਵੀ ਲੋਕਾਂ 'ਚ ਪਿਆਰ ਬਣਿਆ ਰਹੇ। ਉਹ ਫਿਰ ਵੀ ਹੱਸਦਾ ਰਹਿੰਦਾ ਬਿਨਾਂ ਜੀਭ ਤੋਂ, ਫਿਰ ਵੀ ਪਿਆਰ ਬਣਦਾ ਲੋਕਾਂ 'ਚ। ਇਹ ਕਹਾਣੀ ਹੈ ਜਿਹੜੀ ਇਹ ਮੇਰੇ ਪਾਤਰ ਦੀ ਹੈ। ਬਾਕੀ ਤੁਸੀਂ ਨਾਟਕ ਦੇਖੋਗੇ ਤਾਂ ਹੋਰ ਵੀ ਸਮਝ।
ਪੰਜਾਬ ਦੇ ਕਲਚਰ ਦੇ ਅਕੋਰਡਿੰਗ ਚੱਲਿਆ ਜਾਵੇ ਜਾਂ ਆਪਾਂ ਗੱਲ ਕਰੀਏ ਬੋਲ ਮਿੱਟੀ ਦੇ ਬਾਵਿਆ, ਇਹ ਇੱਕ ਪੰਜਾਬ ਦੀ ਹੋਈ ਸ਼ਬਦਾਵਲੀ ਆ, ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਹਰੇਕ ਖਿੱਤੇ ਦੇ ਲੋਕਾਂ ਦੇ ਵਿੱਚ ਪਹਿਲਾਂ ਤੋਂ ਹੀ ਆਪਸੀ ਪਿਆਰ ਬਣਿਆ ਹੁੰਦਾ। ਆਪਣੇ ਪੰਜਾਬ 'ਚ ਵੀ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਨੇ, ਅਲੱਗ-ਅਲੱਗ ਜਾਤਾਂ ਦੇ ਲੋਕ ਰਹਿੰਦੇ ਨੇ। ਗੁਰੂ ਸਾਹਿਬ ਦੀ ਬਾਣੀ ਇਹ ਕਹਿੰਦੀ ਹੈ ਕਿ ਰਲ ਮਿਲ ਕੇ ਰਹੋ। ਪਰ ਉਸ ਖਿੱਤੇ ਦੇ ਵਿੱਚ ਜਿਹੜੇ ਚੌਧਰੀ ਹੁੰਦੇ ਨੇ, ਚੌਧਰ ਘੁੱਟਣਾ ਚਾਹੁੰਦੇ ਨੇ, ਜਿਹੜੀ ਆਪਣੀ ਆਪਣੀ ਪਾਵਰ ਦਿਖਾਉਣਾ ਚਾਹੁੰਦੇ ਨੇ, ਉਹ ਲੋਕਾਂ ਨੂੰ ਡਿਵਾਈਡ ਕਰਦੇ ਨੇ। ਡਿਵਾਈਡ ਐਂਡ ਰੂਲ ਚੱਲਦਾ ਗਾ ਵੀ ਇਹਨਾਂ ਨੂੰ ਆਪਸ 'ਚ ਵੰਡਿਆ ਜਾਵੇ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ। ਪਰ ਫਿਰ ਵੀ ਪਿਆਰ ਬਣਾ ਕੇ ਕਿਵੇਂ ਰਹਿਣਾ ਗਾ, ਇਹ ਸਾਡਾ ਨਾਟਕ ਇੱਕ ਸੁਨੇਹਾ ਦਿੰਦਾ। ਤਾਂ ਹੀ ਅਸੀਂ ਬੋਲ ਮਿੱਟੀ ਦੇ ਬਾਵਿਆ।
ਮੇਰਾ ਨਾਮ ਬਲਵਿੰਦਰ ਬੁਲਟ ਹੈ। ਅੱਜ ਅਸੀਂ ਧੂਰੀ ਦੇ ਵਿੱਚ ਨਾਟਕ ਖੇਡਣ ਆਏ ਹਾਂ ਅਤੇ ਬੋਲ ਮਿੱਟੀ ਦੇ ਬਾਵਿਆ ਜੋ ਹੈ ਅਸੀਂ ਪੂਰੇ ਪੰਜਾਬ ਦੇ ਵਿੱਚ ਨਾਟਕ ਕਰ ਰਹੇ ਹਾਂ, ਲਗਾਤਾਰ ਇਹਦੀ ਸ਼ੋਅ ਕਰ ਰਹੇ ਹਾਂ। ਕਈ ਤਰ੍ਹਾਂ ਦੀਆਂ ਕਲਾਵਾਂ ਨੇ, ਉਹਦੇ 'ਚ ਇੱਕ ਰੰਗਮੰਚ ਕਲਾ ਹੈ ਜਿਹੜੀ ਲਾਈਵ ਹੁੰਦੀ ਹੈ ਔਰ ਇਹਦਾ ਮਕਸਦ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੇ ਵਿੱਚ ਖੜ੍ਹ ਕੇ ਜਿਵੇਂ ਇੱਕ ਹੋਕਾ ਦਿੱਤਾ ਜਾਂਦਾ ਹੈ, ਉਵੇਂ ਸਾਡੇ ਕਲਚਰ ਦਾ, ਸਾਡੀ ਬੋਲੀ ਦਾ, ਜਿਹੜੀ ਸਾਡੀਆਂ ਸੱਚਾਈਆਂ ਨੇ ਜੀਵਨ ਨੂੰ ਜਿਉਣ ਦੀਆਂ, ਕੁਦਰਤ ਨਾਲ ਮਿਲ ਕੇ, ਧਰਮਾਂ ਤੋਂ ਪਾਰ ਹੋ ਕੇ, ਭਾਈਚਾਰੇ 'ਚ ਰਹਿ ਮਿਲ ਕੇ ਸਾਰਿਆਂ ਦੀ ਸਾਂਝ, ਜੰਗਾਂ ਯੁੱਧਾਂ ਦੇ ਖਿਲਾਫ ਇੱਕ ਸ਼ਾਂਤੀ ਦਾ ਮਤਲਬ ਇੱਕ ਤਰ੍ਹਾਂ ਦਾ ਮਾਹੌਲ ਬਣਾਉਣ ਦਾ ਇੱਕ ਉਪਰਾਲਾ। ਤੋ ਇਸ ਤਰ੍ਹਾਂ ਦਾ ਹੋਕਾ ਲੈ ਕੇ ਅਸੀਂ ਆਪਣੇ ਨਾਟਕ ਰਾਹੀਂ ਤੁਰੇ ਹੋਏ ਹਾਂ। ਅੱਜ ਧੂਰੀ ਹੈ, ਕੱਲ੍ਹ ਨੂੰ ਅਸੀਂ ਮੋਗੇ ਜਾਵਾਂਗੇ 9 ਤਰੀਕ ਨੂੰ, ਤਾਂ ਇੱਦਾਂ 23 ਮਾਰਚ ਨੂੰ ਬਠਿੰਡੇ ਕਰ ਰਹੇ ਹਾਂ। ਤਾਂ ਲਗਾਤਾਰ ਹੀ ਸਾਡਾ ਨਾਟਕਾਂ ਦਾ ਕਾਫਲਾ ਚੱਲਦਾ ਰਹੂਗਾ।
ਇਹਦੇ ਵਿੱਚ ਕੀ ਕੀ ਚੀਜ਼ਾਂ ਦਰਸਾਈਆਂ ਜਾ ਰਹੀਆਂ ਨੇ ਜੀ?
ਬੇਸਿਕਲੀ ਤਾਂ ਹਰ ਕਲਾ ਦਾ ਮਕਸਦ ਇਹੀ ਹੁੰਦਾ ਹੈ ਕਿ ਬੰਦੇ ਨੂੰ ਬੰਦਾ ਬਣਾਉਣ ਦੀ ਗੱਲ ਕਰਨੀ। ਅਸੀਂ ਲਗਾਤਾਰ ਲੋਕ ਡਿਪਰੈਸ਼ਨ ਦੇ ਵਿੱਚ, ਪਰਿਵਾਰਕ ਲੜਾਈਆਂ ਦੇ ਵਿੱਚ, ਇੱਕ ਦੇਸ਼ ਦੂਜੇ ਨਾਲ ਲੜ ਰਿਹਾ, ਇੱਕ ਧਰਮ ਦੂਜੇ ਨਾਲ, ਇੱਕ ਜਾਤ ਦੂਜੇ ਨਾਲ ਲੜ ਰਹੀ ਹੈ। ਬੰਦਾ ਬੰਦੇ ਨੂੰ ਉਵੇਂ ਕਬੂਲ ਹੀ ਨਹੀਂ ਕਰਦਾ ਇੱਕ ਇਨਸਾਨ ਵਜੋਂ। ਤਾਂ ਜਿਵੇਂ ਨਾਟਕ ਵੀ ਹੈ ਸਾਡਾ, ਇਹੀ ਗੱਲ ਕਹਿੰਦਾ ਕਿ ਅਸੀਂ ਬੇਸਿਕਲੀ ਸਭ ਤੋਂ ਪਹਿਲਾਂ ਅਸੀਂ ਇਨਸਾਨ ਹਾਂ, ਕੁਦਰਤ ਦੇ ਇੱਕ ਜੀਵ ਹਾਂ, ਔਰ ਇਨਸਾਨ ਹੋ ਕੇ ਸਾਡਾ ਮਕਸਦ ਸਿਰਫ ਇਨਸਾਨਾਂ ਦੀ ਕੇਅਰ ਕਰਨਾ ਨਹੀਂ, ਬਲਕਿ ਇਹ ਜਿਹੜੀ ਕੁਦਰਤ ਹੈ, ਰੁੱਖ, ਪਰਿੰਦੇ, ਪੰਛੀ, ਇਹ ਵੀ ਸਾਡੇ ਹਿੱਸੇ ਆਏ ਹੈ, ਕਿਉਂਕਿ ਸਾਡੇ ਕੋਲ ਸੋਚਣ ਦੀ ਸ਼ਕਤੀ ਹੈ, ਅਸੀਂ ਇਹਨਾਂ ਦਾ ਵੀ ਧਿਆਨ ਰੱਖ ਸਕਦੇ ਹਾਂ। ਸੋ ਸਾਡਾ ਇਹ ਮਕਸਦ ਬਣਦਾ ਕਿ ਅਸੀਂ ਕੁਦਰਤ ਦੀ ਰਾਖੀ ਕਰੀਏ, ਆਪਣਾ ਪੌਣ ਪਾਣੀ ਬਚਾਈਏ ਤੇ ਇਨਸਾਨੀਅਤ ਦੀ ਰਾਖੀ ਕਰੀਏ।
ਨਾਟਕ ਦੇ ਵਿੱਚ ਪੰਜਾਬ ਦੇ ਕਲਚਰ ਨੂੰ ਵੀ ਦਰਸਾਇਆ ਜਾ ਰਿਹਾ ਕਿਤੇ ਨਾ ਕਿਤੇ, ਜਿਹੜਾ ਅੱਜ ਦਾ ਮਾਹੌਲ ਚੱਲਦਾ ਆ ਰਿਹਾ।
ਦੇਖੋ, ਪੰਜਾਬ ਦਾ ਕਲਚਰ ਹਮੇਸ਼ਾ ਰਿਹਾ ਹੈ, ਜੰਗਾਂ ਯੁੱਧਾਂ ਜਦੋਂ ਵੀ ਹੁੰਦੀਆਂ ਸੀ, ਅਟੈਕ ਹੁੰਦਾ ਸੀ, ਪੰਜਾਬ ਢਾਲ ਬਣ ਕੇ ਖੜ੍ਹਦਾ ਸੀ, ਟੱਕਰ ਲੈਂਦਾ ਸੀ ਜ਼ਾਲਮ ਦੇ ਨਾਲ। ਤਾਂ ਇਹ ਨਾਟਕ ਬੇਸਿਕਲੀ ਪੰਜਾਬ ਦੀ ਮਿੱਟੀ 'ਚੋਂ ਪੈਦਾ ਹੋਇਆ, ਤਾਂ ਪੰਜਾਬ ਦੀ ਜਿਹੜੀ ਤਸਵੀਰ ਹੈ, ਖੁੱਲ੍ਹ ਕੇ ਬੋਲਣ ਦੀ, ਆਜ਼ਾਦੀ ਦੀ ਗੱਲ ਕਰਨ ਦੀ, ਬੇਪਰਵਾਹੀ ਦੀ ਗੱਲ ਕਰਨ ਦੀ ਤੇ ਦੂਜਿਆਂ ਨੂੰ ਆਜ਼ਾਦ ਕਰਾਉਣ ਦੀ ਗੱਲ ਕਰਨ ਦੀ।